ਇਤਿਹਾਸ ਵਿੱਚ ਕੁਝ ਪਲ ਐਸੇ ਹੁੰਦੇ ਨੇ ਜਿੱਥੇ ਧਰਮ ਅਤੇ ਫਰਜ਼ ਦੀ ਟੱਕਰ ਹੋ ਜਾਂਦੀ ਹੈ। ਅੱਜ ਅਸੀਂ ਗੱਲ ਕਰਾਂਗੇ ਉਸ ਪੁਲਿਸ ਅਧਿਕਾਰੀ ਦੀ ਜਿਸ ਨੇ ਆਪਣੀ ਜ਼ਿੰਦਗੀ ਫਰਜ਼ ਦੇ ਲਈ ਕੁਰਬਾਨ ਕਰ ਦਿੱਤੀ। ਇਹ ਹੈ DIG Avtar Singh Atwal ਦੀ ਸੱਚੀ ਅਤੇ ਝੰਜੋੜ ਦੇਣ ਵਾਲੀ ਕਹਾਣੀ, ਜਿਨ੍ਹਾਂ ਨੂੰ ਗੋਲਡਨ ਟੈਂਪਲ ਦੇ ਬਾਹਰ ਦਿਨ ਦੇ ਉਜਾਲੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ। ਪਰ ਕਿਉਂ, ਕਿਸ ਨੇ ਅਤੇ ਇਸ ਦੇ ਅਸਲ ਕਾਰਨ ਕੀ ਸਨ? ਇਸ ਵੀਡੀਓ ਨੂੰ ਆਖਿਰ ਤੱਕ ਦੇਖੋ, ਕਿਉਂਕਿ ਇਹ ਸਿਰਫ ਇੱਕ ਕਹਾਣੀ ਨਹੀਂ, ਇੱਕ ਸ਼ਹੀਦ ਦੀ ਯਾਦਗਾਰੀ ਹੈ। ਅਵਤਾਰ ਸਿੰਘ ਅਟਵਾਲ ਇੱਕ ਸਿਦਕ ਵਾਲਾ ਪੁਲਿਸ ਅਧਿਕਾਰੀ ਜੋ ਆਪਣੀ ਨਿਭਾਉਂਦੀ ਵਫਾਦਾਰੀ ਅਤੇ ਇਮਾਨਦਾਰੀ ਲਈ ਜਾਣਿਆ ਜਾਂਦਾ ਸੀ। ਉਹ IPS ਅਫਸਰ ਸਨ ਅਤੇ DIG ਦੇ ਰੈਂਕ ਤੇ ਜਲੰਧਰ ਰੈਂਕ ਵਿੱਚ ਤਾਇਨਾਤ ਸਨ। ਉਹਨਾਂ ਨੇ ਕਈ ਅਪਰਾਧੀਆਂ ਨੂੰ ਕਾਬੂ ਕੀਤਾ ਅਤੇ ਪੰਜਾਬ ਵਿੱਚ ਕਾਨੂੰਨ ਦੀ ਰੱਖਿਆ ਲਈ ਅਣਗਿਣਤ ਵਾਰ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ। 25 ਅਪ੍ਰੈਲ 1983 ਸਵੇਰ 11 ਵਜੇ ਦੇ ਲਗਭਗ DIG Avtar Singh Atwal Shri Harmandir Sahib 'ਚ ਮੱਥਾ ਟੇਕਣ ਪਹੁੰਚੇ। ਉਹ ਕੜਾਹ ਪ੍ਰਸ਼ਾਦ ਲੈ ਕੇ ਬਾਹਰ ਆ ਰਹੇ ਸਨ ਅਤੇ ਸ਼ਾਂਤੀ ਨਾਲ ਸਿਰ ਝੁਕਿਆ ਹੋਇਆ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਇਹ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਪਲ ਹੋਵੇਗਾ। ਜਿਵੇਂ ਹੀ ਉਹ ਬਾਹਰ ਨਿਕਲਦੇ ਹਨ, ਅਚਾਨਕ ਇੱਕ ਹਮਲਾਵਰ ਨੇ ਉਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ। ਉਹ ਥਾਂ ਤੇ ਹੀ ਡਿੱਗ ਪਏ। ਉਹਨਾਂ ਦੇ ਕੋਲ ਖੜਾ ਇੱਕ 11 ਸਾਲ ਦਾ ਮੁੰਡਾ ਵੀ ਇਸ ਹਮਲੇ ਦੇ ਵਿੱਚ ਮਾਰਿਆ ਗਿਆ। ਹਮਲਾ ਕਰਕੇ ਹਮਲਾਵਰ ਭੀੜ ਦੇ ਵਿੱਚ ਗਾਇਬ ਹੋ ਗਿਆ। ਇਸ ਹਮਲੇ ਨੇ ਸਾਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ। ਇਹ ਸਿਰਫ ਇੱਕ DIG ਦੀ ਹੱਤਿਆ ਨਹੀਂ ਸੀ, ਇਹ ਰਾਜ ਦੀ ਕਮਜ਼ੋਰੀ, ਧਾਰਮਿਕ ਸਥਾਨਾਂ ਦੀ ਆੜ ਵਿੱਚ ਲੁਕਦੇ ਹਮਲਾਵਰਾਂ ਦੀ ਦਾਸਤਾਨ ਸੀ। DIG ਦੀ ਲਾਸ਼ 2 ਦਿਨ ਤੱਕ ਇੱਕ ਹਰਿਮੰਦਰ ਸਾਹਿਬ ਦੇ ਬਾਹਰ ਪਈ ਰਹੀ। ਕਿਸੇ ਨੇ ਹੌਸਲਾ ਨਹੀਂ ਕੀਤਾ ਕਿ ਉਹਨਾਂ ਦੇ ਨਜ਼ਦੀਕ ਜਾਣ। ਇਹ ਸਿਰਫ ਡਰ ਨਹੀਂ, ਸਿਆਸੀ ਚੁੱਪ ਵੀ ਸੀ। ਉਸ ਸਮੇਂ ਪੰਜਾਬ ਦੇ ਹਾਲਾਤ ਬਹੁਤ ਤਣਾਅਪੂਰਵਕ ਸਨ। ਕਈ ਗੈਂਗ ਅਤੇ ਧਾਰਮਿਕ ਪਸੰਦ ਦੇ ਹਮਲਾਵਰ ਪੁਲਿਸ ਨੂੰ ਨਿਸ਼ਾਨਾ ਬਣਾਉਣ ਲੱਗ ਪਏ ਸਨ। ਅਵਤਾਰ ਸਿੰਘ ਅਟਵਾਲ ਦੀ ਹੱਤਿਆ ਤੇ ਉੱਥੇ ਵੱਡੇ ਯੁੱਗ ਦੀ ਸ਼ੁਰੂਆਤ ਸੀ, ਜਿਸ ਵਿੱਚ ਪੰਜਾਬ ਨੇ ਬਹੁਤ ਕੁਝ ਗਵਾਇਆ। ਉਹਨਾਂ ਦੇ ਪੁੱਤਰ ਹਰਬੀਰ ਸਿੰਘ ਅਟਵਾਲ ਨੇ ਵੀ ਪੁਲਿਸ ਵਿੱਚ ਸ਼ਾਮਲ ਹੋ ਕੇ ਪਿਤਾ ਦੀ ਵਿਰਾਸਤ ਨੂੰ ਅੱਗੇ ਵਧਾਇਆ। ਉਹ AIG rank ਉੱਤੇ ਪਹੁੰਚੇ। ਅੱਜ ਵੀ ਅਟਵਾਲ ਦੀ ਯਾਦ ਦੇ ਵਿੱਚ 25 ਅਪ੍ਰੈਲ ਨੂੰ ਪੁਲਿਸ ਦਫ਼ਤਰਾਂ ਵਿੱਚ ਸ਼ਰਧਾਂਜਲੀ ਸਮਾਗਮ ਰੱਖੇ ਜਾਂਦੇ ਹਨ। ਫਰਜ਼ ਦੀ ਰਾਹ ਤੇ ਆਪਣੇ ਪਰਿਵਾਰ, ਆਪਣੀ ਜਾਨ ਅਤੇ ਆਪਣਾ ਭਵਿੱਖ ਲਾਉਣ ਵਾਲੇ ਇਹ ਲੋਕ ਕਦੇ ਨਹੀਂ ਭੁਲਾਏ ਜਾ ਸਕਦੇ। DIG Avtar Singh Atwal ਇੱਕ ਨਾਮ, ਇੱਕ ਕੁਰਬਾਨੀ ਜੋ ਸਦਾ ਲਈ ਇਤਿਹਾਸ ਦੇ ਵਿੱਚ ਲਿਖੀ ਰਹੇਗੀ। ਜੇਕਰ ਤੁਸੀਂ ਵੀ ਇਸ ਸ਼ਹੀਦ ਦੀ ਕੁਰਬਾਨੀ ਨੂੰ ਸਲਾਮ ਕਰਦੇ ਹੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਵਿੱਚ ਸਲਾਮ DIG ਸਾਹਿਬ ਲਿਖੋ ਅਤੇ ਇਸ ਕਹਾਣੀ ਨੂੰ ਹੋਰਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਸਾਡੀ ਵਿਰਾਸਤ ਹੈ। ਧੰਨਵਾਦ।